ਤੁਸੀਂ ਬੈਠੋ, ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ। ਮੰਤਰੀ ਜੀ, ਹਾਂ ਚੀਮਾ ਜੀ,
ਦੇਖੋ ਦੇਖੋ ਸਪੀਕਰ ਸਾਹਿਬ, ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਹੀ ਹਮੇਸ਼ਾ ਹੀ ਝੂਠ ਬੋਲਣ ਦੇ ਮਾਹਰ ਨੇਗੇ।
ਮੈਂ ਨਾਰੇ ਰਿਕਾਰਡ ਨਾ ਕੀਤੇ ਜਾਣ। ਮੈਂ ਸਾਰੇ ਮਾਣਯੋਗ ਮੈਂਬਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ।
ਸਪੀਕਰ ਸਾਹਿਬ।
ਦੇਖੋ, ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ, ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ। ਮੋਦੀ ਜੀ ਨੂੰ ਸੋਲਾਂ ਸੌ ਕਰੋੜ ਰੁਪਈਆ ਤਾਂ ਦੇ ਦੇਣਾ ਚਾਹੀਦਾ। ਇਹ ਜਿਹੜਾ ਜੁਮਲਾ ਨਹੀਂ ਚਾਹੀਦਾ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਸੀਂ ਉੱਥੇ ਚੱਲ ਕੇ ਬੈਠੋ। ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ, ਭਾਵੇਂ ਟ੍ਰੈਜਰੀ ਹੋਵੇ, ਭਾਵੇਂ ਆਪੋਜੀਸ਼ਨ ਹੋਵੇ, ਸਾਰੇ ਮੈਂਬਰ ਸਹਿਮਤ ਨੇ, ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ। ਹਾਂ, ਮੈਂ ਸਦਨ ਦੇ ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ।